میں ابھی بھی رسپانس دے رہا ہوں اس کو بھی دیکھو اس کو سمجھ نہیں تو ناراض بھی کیا رو وہ جانوں نہیں میں اوکے کا کا وہ کھڑا ہے یار ਜਾਨ ਲੱਗਿਆ ਦਰਵਾਵਾ ਗਿਆ ਤਾਂ ਠੀਕ ਡੈਟਰ ਰਹਿ ਗਿਆ ਵੀ ਉਹਨੂੰ ਚੱਕਾਵਾ ਮੇਰੀ ਜਿੱਦੋ ਇੱਥੇ ਜਾਵਾਂ ਦੇ ਬਾਰੇ ਬਾਤ ਕਰਨੀ ਅੱਧੀ ਅੱਧੀ ਸ਼ਿਸ਼ਕਨ ਸਾਹਿਬ ਕੋ ਜਾਣਾ ਹੈ ਤੋਹਰਾ ਸਾਹਿਬ ਜਾਣਾ ਹੈ ਉਸ ਤੋਂ ਬਾਅਦ ਆ ਕੇ ਉੱਥੇ ਕਰਾਂਗੇ ਨਹੀਂ ਨਹੀਂ ਇੱਕ ਉਸ ਤੋਂ ਬਾਅਦ ਕਰ ਉਸ ਤੋਂ ਬਾਅਦ ਕਰਗੇ ਉਸ ਤੋਂ ਬਾਅਦ ਉਹਦੀ ਅੱਧੀ ਆ ਮੁੱਖ ਮੰਤਰੀ ਸਾਹਿਬ ਜੀ ਦੇਖਦਿਆਂ ਮੈਂ ਕਾਨੂੰਨ ਦਾ ਕੀ ਕੀਤਾ ਜੀ ਮੁੱਖ ਮੰਤਰੀ ਸਾਹਿਬ ਜੀ ਤੁਹਾਡੇ ਪਿਛਲੇ ਸੈਸ਼ਨ ਦੇ ਚਾਤ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆਜੀ ਅਗਲੇ ਪਾਸੇ ਜੀ ਇੱਧਰ ਬਸੇ ਤੇਦਰੀਵਾਲ ਸਾਹਿਬ ਆ ਤੁਹਾਨੂੰ ਅਸੀਂ ਨਾਮ ਰਾਂਦੇ ਕੀਤਾ ਸੀ ਤਾਂ ਰਿਵਾਲ ਵਿਆਦੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋ ਨਾ ਪਲੀਜ਼ ਮੁੱਖ ਮੰਤਰੀ ਸਾਹਿਬ ਅਸੀਂ ਟਾਵਰ ਮੋਰ ਤੋਂ ਪਾਏ ਹੋ ਉਸ ਤੋਂ ਤੁਹਾਨੂੰ ਮਿਲਿਆ ਸੀ ਥਾਈ ਪ੍ਰੀਖ ਨੂੰ ਇਹ ਕਾਨੂੰਨ ਦਾ ਕੀ ਬਣਾ ਸਾਨੂੰ ਦੱਸਿਓ ਕੁਝ ਸਾਡੀ ਗੱਲ ਸੁਣ ਲਿਆ ਜੀ ਤੁਸੀਂ ਆਏ ਹੋ ਤੇ ਸਾਡੇ ਗੱਲ ਦਾ ਕੋਈ ਜਵਾਬ ਦੇ ਕੇ ਜਾ ਅਸੀਂ ਤੁਹਾਨੂੰ ਤੁਹਾਡੇ ਕਰਵਾ ਕੇ ਲਿਆ ਸੀ ਕਿ ਅਸੀਂ ਤੁਹਾਨੂੰ ਦੱਸਦੇ ਕਿ ਤੁਸੀਂ ਕਾਨੂੰਨ ਬਣਾਉਣ ਵਾਸਤੇ ਕੋਈ ਜਵਾਬ ਤਾਂ ਦੇ ਕੇ ਜਾਓ ਜੀ ਕੀ ਗੱਲ ਹੈ ਜਵਾਬ ਨਹੀਂ ਦਿੰਦਾ ਤਾਂ ਹੁਣ ਆਪੇ ਦੱਸਣਗੇ ਨਾ ਕੌਣ ਦਿੰਦਾ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਸਾਹਿਬ ਦਾ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ ਜਦੋਂ ਇਹਨੇ ਐਲਾਨ ਕੀਤਾ ਸੀ ਅਸੀਂ ਬੇਦਬੀਆਂ ਦਾ ਕਾਨੂੰਨ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਵੀ ਹੋਇਆ ਸੀ ਉਹ ਸੈਸ਼ਨ ਜਿਹੜਾ ਸਾਡੇ ਉਸ ਮੋਰਚੇ ਦੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਮੈਂ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਕੇਦਰੀ ਬਾਦ ਸਾਹਿਬ ਨੇ ਖੁਦ ਅਸੀਂ 25 25 ਦਸੰਬਰ 2021 ਨੂੰ ਨਾਮ ਰਹਿਣਾ ਸਟੇਟ ਐਂ ਆਖਿਆ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ ਕਿੱਦਾਂ ਭੱਜਣੇ ਲੀਏ ਕਿੰਨਾ ਚਿਰ ਭੱਜਣ ਲਾਂਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿੰਝਰ ਬੋਤਸ ਬਣਾ ਲੈਣਗੇ ਵੀ ਕਿੰਨਾ ਕਿ ਜਿਹੜਾ ਜਿਹੜਾ ਵਿਧਾਨ ਸਭਾ ਸੈਸ਼ਨ ਹੋਇਆ ਕਿਵੇਂ ਦੇਖਦੇ ਹੋ ਚੀਜ਼ ਨੂੰ ਪੁੱਛ ਵੀ ਨਹੀਂ ਹੋਇਆ ਅੱਜ ਹੈਂ ਅੱਜ ਇਹ ਐਲਾਨ ਤਾਂ ਕਿਤੇ ਵੀ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਤਾਂ ਜੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਨਹੀਂ 할 ਨਹੀਂ ਕਰ ਸਕਦੇ ਕਿੱਥੇ ਆਉਣ ਦੀ ਲੋੜ ਕੀ ਸੀ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ ਮੋਖੰਦਰੀ ਆਏ ਤੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ ਜੀ ਤੋਂ ਮੋਸੀ ਪਵਿੱਤਰ ਨਗਰੀ ਦਾ ਕਰਦੇ ਨੇ ਜੇ ਇੱਥੇ ਸਪੈਸ਼ਲੀ ਆਏ ਹੋ ਪੇਟਰ ਬੱਜ ਜਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਦੋ ਸੈਂਟ ਵੰਡ ਦਿੱਤਾ ਗੁਰੂ ਰਾਮਦਾਸ ਜੀ ਨੇ ਕਿੰਨਾ ਆਮ੍ਰਿਤ ਸਰਵਸਾਅ ਸੀਗਾ ਕੋ ਲਿਮਟ ਕੀਤੀ ਸੀ ਉਹਦੀ ਕਿੱਦ ਲਈ ਗਲਿਆਰਾ ਜਿਹੜਾ ਅੰਮ੍ਰਿਤਸਰ ਹੋ ਗਿਆ ਬਾਕੀ ਜਿਹੜਾ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਖਾਣਾ ਪੂਰਤੀਆਂ ਨੇ ਵੀ ਮਜ਼ਾਕ ਹੋ ਰਿਹਾ ਸਾਡੇ ਨਾਲ ਤੁਸੀਂ ਦੇਖੋ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ মিডিਆ ਸਾਹਮਣੇ ਸੀਗਾ ਆਵਾਜ਼ਾਂ ਦੇਤੀਆਂ ਨੇ ਮੇਰੇ ਨਾਲ ਅੱਖਾਂ ਚ ਅੱਖਾਂ ਪਾ ਕੇ ਉਹਨਾਂ ਨੇ ਆਖਿਆ ਵੀ ਹਾਂ ਇਹੋ ਸਿੰਘ ਤੁਹਾਨੂੰ ਹੱਥ ਦਿੱਤਾ ਹਾਂ ਮੈਨੂੰ ਅੱਜ ਹੱਥ ਵੀ ਕੀਤਾ ਸੀ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਸਭ ਮਸਲਾ ਤਾਂ ਹੈ ਨਾ ਤੁਹਾਡੀ ਕਿਹੜੀ ਜ਼ੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁਖਰਾਂ ਦੇ ਸਾਹਮਣੇ ਐਲਾਨ ਕੀਤਾ ਸੀ ਸਾਰੇ মিডিਆ ਕੋਲ ਮੌਜੂਦ ਹੈ ਕੋਟੇ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਦੇਗਾ 15 ਤਰੀਕ ਨੂੰ ਸੜਕ ਕਮੇਟੀ ਨੂੰ ਦੇ ਦਤਾ ਅੱਜ ਅੱਜ ਮੈਂ ਇਹ ਇੱਕ ਮਿੰਟ ਮੇਰੀ ਗੱਲ ਪੂਰੀਆਂ ਲੰਦੋ ਅੱਜ ਬੈਂਸ ਸਾਹਿਬ ਨੇ ਹੌਸਲੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਪਿਆਰੀਆਂ ਕਰਦੇ ਆ ਕੀ ਇਹਨਾਂ ਨੂੰ 15 ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਆਨੰਦਪੁਰ ਸਾਹਿਬ ਦੇ ਇੱਕ ਸੈਸ਼ਨ ਕਰਨਾ ਵਿਆਹ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਕਿ ਕਾਨੂੰਨ ਨਹੀਂ ਲਾਗੂ ਕਰਨੀ ਗੇ ਲਾਗੂ ਕਰਨ ਦੀ ਗੱਲ ਹੈ ਬਣਾਉਣ ਦੀ ਨਹੀਂ ਗੱਲ ਉਹਦਾ ਖਰੜਾ ਅਸੀਂ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ ਪਾਵਰ ਮੋਰਚੇ ਵੱਲੋਂ ਪਾਈ ਗੁਰਦੀਸ਼ ਸਿੰਘ ਖਾਲਸਾ ਜੀ 406 ਅੱਜ 8 ਮਹੀਨੇ 46 ਦਿਨ ਹੋ ਗਏ ਉੱਤੇ ਬੈਠੇ ਨੂੰ ਪਰ ਗੁਰਪ੍ਰੀਤਜੀਤ 6 ਮਹੀਨੇ ਤੋਂ ਸਮਾਂ ਮੰਗ ਰਿਹਾ ਹਾਂ ਜੀ ਗੱਦਰੀਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਜੀ ਸ਼ਹਿਰੀ ਆਮ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਦਸੰਬਰ 2021 ਦੀ ਦਸੰਬਰ ਨੂੰ ਪਤਾ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ ਚਾਈਦੇ ਸਟੇਜ 'ਤੇ ਰੋਕੀ ਗਈ ਮੈਂ ਸਾਹਮਣੇ ਖੜਾ ਸੀ ਸਿੰਘ ਜੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਤੁਹਾਨੂੰ ਪਤਾ ਪਹਿਲਸੇ ਵਾਲਾ ਬੱਚੰਦਾ ਸੀਗਾ ਉਹ ਇਹਨਾਂ ਨੇ ਪੜਿਆ ਨਾਲ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਿਹਾ ਮੈਂ ਮੈਮੋਰੈਂਡਮ ਦੇਣਾ ਫਾਈਲ ਦਿਖਾਈ ਚੱਲਦੀ ਸਟੇਜ ਰੋਕੀ ਗਈ ਪਰ ਉਸ ਮੈਂ ਸਮ ਮੌਕਾ ਸੀ ਧਾਰੀਵਾਲ ਚੱਲਦੀ ਸਟੇ ਰੋਕ ਕੇ ਅਮਨ ਸਿੰਘ ਵੀ ਕਲ ਸੀ ਮੈਨੂੰ ਥੱਲੇ ਲੈ ਕੇ ਗਿਆ ਸਟੇਜ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਪੜਿਆ ਕਹਿੰਦੇ ਮੈਂ ਬੋਲਾਂਗਾ ਸਟੇਜ ਤੇ ਬੋਲੇ ਵੀ ਆਸੀਂ ਬੇਲਗੀਆਂ ਡੱਕਾਂਗੇ ਵਿਚਾਰ ਬਟਾਂਦਰਾ ਹੋ ਰਿਹਾ ਹੋਣਾ ਬੇਚਾਰਾ ਬੰਦਰਾ ਹੋ ਜਾਂਦਾ ਹਾਂ ਸਮਾਂ ਕਾਦਾ ਸਾਨੂੰ ਪਤਾ ਕੀ ਲੱਗਦਾ ਬਿਆਦੇ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ 1 ਘੰਟੇ ਲਈ ਬੈਠਦਾ ਵਾ ਸਲੈਕਟ ਕਮੇਟੀ ਹਫਤੇ ਬਾਅਦ ਦੇਖੋ ਪਿਆ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਹੈ ਜੀ ਹਾਡੇ ਵਾਸਤੇ ਸ਼ਰਿਆਮ ਬਰਬਾਦੀ ਜੋ ਸਾਡੇ ਵਾਸਤੇ ਕੀਤਾ ਕੱਖ ਨੇ ਮੈਂ ਤਾਂ ਕਹਿੰਦਾ ਥਾਏ ਕਾ ਦੇ ਰਹੀ ਆ ਤੁਸੀਂ ਪਰ ਦੋ ਸ਼ਹਿਰਾਂ ਨੂੰ ਪਵਿੱਤਰ ਬੈਠੋ ਗੱਲ ਇਹ ਵੀ ਅਸੀਂ ਸਾਰੇ ਜਿੰਨੇ ਵੀ ਅੱਛਾ ਖੜੇ ਆ ਆਪਾਂ ਸਾਰੇ ਦੋਨੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਬਦਮੀਆਂ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਕੋਈ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਵਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦੇ ਸਰਾਬ ਮੀਟ ਦਾ ਸਰਾਬ ਨਸਰਾ ਮੀਟ ਬੈਨ ਨਹੀਂ ਆਪਾਂ ਬੀੜੀਆਂ ਸਿਗਟਾ ਉਹ ਬੰਦ ਕਰਨ ਦੀ ਕਰੋ ਸਰਬੋਤਮ ਬੰਦ ਹੋਣਾ ਚਾਹੀਦਾ ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦੇ ਲੋ ਦੇ ਰਹੇ ਹੋ ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਅਦਬੀ ਵਾਲਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇੱਕ ਗੁੰਦਲ ਨੂੰ ਧੂੜ ਮਿੱਟੀ ਚਾਰਨ ਵਾਲੀ ਗੱਲ ਹੈ ਕਮੈਂ ਤੁਹਾਡੇ ਸਾਰੇ ਵੇਖੋ ਸਾਰੇ মিডিਆ ਪੰਜਾਬ ਦਾ ਮੌਜੂਦ ਹੈ ਇਸ ਵੇਲੇ ਮੈਂ ਸਾਰੇ মিডিਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮਤ ਛੋਟੇਗਾ ਪੰਜਾਬੀ ਬੰਦੇ ਕੋਲ ਸਿਰਫ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ ਜਿੱਦਣ ਤੁਹਾਨੂੰ ਚੜਿਆ ਸੀ ਉਦੋਂ ਫਲੈਕਸਾਂ ਤੁਹਾਡੀਆਂ ਨਹੀਂ ਸੀ ਲੱਗਦੀਆਂ ਉਦੋਂ ਕੋਈ ਹੋਰ ਫਲੈਕਸਾਂ ਲਾਉਂਦਾ ਸੀ ਪਰ ਸਾਨੂੰ ਆਪਣੀ ਗੁਰੂ ਇੱਜ਼ਤ ਸਭ ਤੋਂ ਵੱਧ ਪਿਆਰੀ ਆ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਿਰ ਮੈਂ ਤਾਂ ਸੋਚਿਆ ਕਿ ਪੰਜਾਬੀ ਤੁਹਾਡੇ ਦੇ ਦੁਬਾਰਾ ਪਰੋਸਾ ਕਰ ਲੈਣਗੀ